ਸੋ ਇਹ ਤਸਵੀਰਾਂ, ਇਹ ਤੁਸੀਂ ਦੇਖ ਸਕਦੇ ਹੋ, ਫੋਟੋ ਜਿਹੜੀਆਂ ਨੇ ਆਈਆਂ ਨੇ, ਇਹ ਲੇਡੀਜ਼ ਨੇ ਜਿਨ੍ਹਾਂ ਦਾ ਜਿਹੜਾ ਹੈਗਾ ਕਾਗਜ਼ ਫਾੜੇ ਗਏ ਨੇ। ਇਹ ਜਿਹੜੇ ਵਿਅਕਤੀ ਨੇ, ਤੁਸੀਂ ਦੇਖ ਸਕਦੇ ਹੋ। ਬਾਈ, ਇਹ ਕਿਉਂ ਕਰ ਰਹੇ ਹੋ ਜੀ? ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ ਵੀਰੇ? ਕੀ ਨਾਮ ਹੈ ਜੀ ਆਪਣਾ? ਫੇਰ ਆਣਗੇ ਨਹੀਂ, ਖੜ ਜਾਓ ਜੀ। ਇਹ ਲੋ ਜੀ, ਭਰਾ ਇਹ ਤੁਹਾਡਾ, ਲੋ। ਚਲੋ, ਕਿੱਥੇ ਜਾਓਗੇ?
ਜ਼ਿਲ੍ਹੇ ਐਸਐਸਪੀ ਸਾਹਿਬ ਦੀ ਆਡੀਓ ਆ ਜੇ ਕਿ ਬੰਦਿਆਂ ਨੂੰ 5-5 ਕਿਲੋਮੀਟਰ ਪਿੱਛੇ ਰੋਕ ਲਓ, ਫਾਈਲਾਂ ਪਾੜ ਦਿਓ, ਅਕਾਲੀ ਦਲ ਦੇ ਕੈਂਡੀਡੇਟਾਂ ਨੂੰ ਜੋ ਮਰਜ਼ੀ ਕਰੋ, ਫਾਰਮ ਨਾ ਭਰਨ ਦਿਓ। ਇੱਕ ਉਦਾਹਰਨ ਵੀ ਆ, ਕੱਲੀ ਇੱਕ ਨਹੀਂ, ਘੱਟੋ ਘੱਟ ਤਿੰਨ ਕੈਂਡੀਡੇਟ ਰਾਤ ਅਸੀਂ ਘਰੇ ਪਾਏ, ਆਪਣੇ ਘਰੇ ਲੈ ਕੇ ਗਿਆ ਮੈਂ ਰਾਤ। ਇਹ ਐਸਐਸਪੀ ਪਟਿਆਲਾ ਹੁਣ ਮਤਲਬ ਇਸ ਚੀਜ਼ ਦੇ ਜਵਾਬਦੇਹੀ ਤਾਂ ਦੇਣੀ ਪਊਗੀ ਮਾਨਯੋਗ ਹਾਈ ਕੋਰਟ ਦੇ ਵਿੱਚ, ਕਿਉਂਕਿ ਆਡੀਓ ਦੇ ਵਿੱਚ ਜਿਵੇਂ ਉਹ ਦਿਸ਼ਾ ਨਿਰਦੇਸ਼ ਦੇ ਰਹੇ ਨੇ, ਇਹਦਾ ਮਤਲਬ ਹੈ ਤੁਸੀਂ ਸਾਨੂੰ ਮਰਾਉਣ ਤੇ ਤੁਲ ਗਿਆ। ਜਿਹੜੇ ਪ੍ਰਸ਼ਾਸਨ ਨੇ ਸਾਡੀ ਰੱਖਿਆ ਕਰਨੀ ਸੀ ਆਮ ਆਦਮੀ ਪਾਰਟੀ ਦੇ ਗੁੰਡਿਆਂ ਤੋਂ, ਉਹ ਸਰਕਾਰ ਤਾਂ ਆਪ ਰਫਲਾਂ ਚੱਕੀ ਫਿਰਦੀ ਹੈ ਸਾਨੂੰ ਮਾਰਨੇ ਨੂੰ।
ਜੀ ਥੋੜਾ ਪਰਾਂ ਨੂੰ ਕਰਿਓ, ਪਰਾਂ ਨੂੰ, ਪਰਾਂ
ਮਤਲਬ ਮੈਂ ਤਾਂ ਹੈਰਾਨ ਆ, ਇਹ ਆਡੀਓ ਜਿਹੜੀ ਆਈ ਆ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਕੋਈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਬਿਨਾਂ ਵੈਰੀਫਾਈ ਕੀਤੇ ਨਹੀਂ ਉਹਨਾਂ ਨੇ ਆਪਣੇ ਪੇਜ ਤੇ ਪਾਈ ਹੋਣੀ।
ਉੱਪਰ ਚੱਕ ਲਓ।
ਇਹਦਾ ਮਤਲਬ ਉਹਨਾਂ ਨੇ ਵੈਰੀਫਾਈ ਕਰਕੇ ਕਿ ਇਹ ਆਡੀਓ ਸਹੀ ਆ ਜਿਹੜੀ ਅਫਸਰਾਂ ਨੂੰ ਦਿਸ਼ਾ ਨਿਰਦੇਸ਼ ਦੇ ਜਾ ਰਹੇ ਨੇ, ਇਹਦਾ ਮਤਲਬ ਉਹ ਸਹੀ ਆ। ਤੇ ਉਹਦਾ ਉਦਾਹਰਨਾਂ ਮਿਲਣ ਲੱਗ ਗਈਆਂ। ਘੱਟੋ ਘੱਟ ਸਾਡੇ 8 ਤੋਂ 10 ਤੱਕ ਕੈਂਡੀਡੇਟ ਅੱਜ ਵੀ ਇਹੋ ਜਿਹੇ ਨੇ ਜਿਨ੍ਹਾਂ ਨੂੰ ਉਰੇ ਤੱਕ ਆਉਣ ਲਈ ਮੁਸ਼ਕਲ ਹੋ ਰਹੀ ਆ। ਆਹ ਲੇਡੀਜ਼ ਤੇ ਸਾਡੇ ਇੱਕ ਕੈਂਡੀਡੇਟ, ਮਤਲਬ ਗੱਡੀਆਂ ਲਾ ਕੇ ਧਮਕੀਆਂ ਦਿੱਤੀਆਂ, ਉਹ ਡਰਦੀ ਲੇਡੀ ਪਿੱਛੇ ਮੁੜ ਗਈ। ਉਸੇ ਤਰ੍ਹਾਂ ਕਈ ਕੈਂਡੀਡੇਟਾਂ ਦੇ ਪਰਿਵਾਰਾਂ ਨੂੰ ਜਿਹੜਾ ਪ੍ਰਸ਼ਾਸਨ ਨੇ ਕੁੱਟਿਆ ਹੋਇਆ ਕਿ ਜੇ ਤੁਹਾਡਾ ਬੰਦਾ ਅੱਜ ਫਾਰਮ ਭਰਨ ਗਿਆ ਤਾਂ ਦੇਖ ਲਿਓ। ਮਤਲਬ ਫਾਰਮ ਜਿਹੜੀ ਉਹ ਪਾਲਿਸੀ ਸੀ ਜਿਹੜੀ ਐਸਐਸਪੀ ਸਾਹਿਬ ਜਿਵੇਂ ਕਹਿ ਰਹੇ ਨੇ ਆਡੀਓ ਦੇ ਵਿੱਚ ਕਿ ਬੰਦਿਆਂ ਨੂੰ ਉਰੇ ਤੱਕ ਹੀ ਨਾ ਆਉਣ ਦਿਓ, ਕਿ ਜੇ ਅੰਦਰ ਫਾਈਲ ਪੜਾਂਗੇ ਤਾਂ ਗਾਹ ਪੈਂਦਾ, ਕਿਉਂਕਿ ਕੱਲ੍ਹ ਪਾੜੀਆਂ ਫਾਈਲਾਂ ਜਿਵੇਂ ਉਹੀ ਕੰਮ ਹੋਇਆ ਕਿ ਸਾਡੇ ਕੈਂਡੀਡੇਟਾਂ ਨੂੰ ਇੱਥੇ ਤੱਕ ਵੀ ਆਉਣ ਨਹੀਂ ਦਿੱਤਾ ਜਾ ਰਿਹਾ, ਉਹਨਾਂ ਨੂੰ ਪਿੰਡਾਂ ਦੇ ਵਿੱਚ ਰਸਤਿਆਂ ਦੇ ਵਿੱਚ ਘੇਰਿਆ ਜਾ ਰਿਹਾ ਤੇ ਇਹ ਬਹੁਤ ਮੰਦਭਾਗਾ।
ਝਿੰਜਰ ਜੀ, ਸੁਖਬੀਰ ਜੀ ਆ ਰਹੇ ਨੇ ਜੀ ਉਰੇ?
ਪ੍ਰਧਾਨ ਜੀ ਨਾਲ ਗੱਲ ਹੋਈ ਹੈ ਲਾਛੂਰ ਸਾਹਿਬ ਜੀ ਦੀ, ਹੁਣੇ ਤੁਹਾਡੇ ਨਾਲ ਗੱਲ ਹੋਈ ਹੈ, ਬਾਕੀ ਤੁਸੀਂ ਦੱਸ ਦਿਓ ਵੀ।
ਕਹਿੰਦੇ ਜੇ ਕੋਈ ਦਿੱਕਤ ਆਉਣ ਦੱਸੋ ਮੈਂ
ਠੀਕ ਹੈ ਜੀ, ਉਹ ਬਾਰ-ਬਾਰ ਸਾਡੇ ਸੰਪਰਕ 'ਚ ਨੇ ਕਿਉਂਕਿ ਮੈਂ ਵੇਟ ਕਰ ਰਿਹਾ ਸੀ ਲਾਛੂਰ ਸਾਹਿਬ ਉਹਨਾਂ ਨਾਲ, ਜਿਹਨਾਂ ਨਾਲ ਉਹਨਾਂ ਨਾਲ ਗੱਲ ਹੋਈ ਆ। ਦੇਖਦੇ ਹਾਂ ਅਸੀਂ ਮਾਹੌਲ ਦੇਖਦੇ ਹਾਂ ਹੁਣ, ਤੇ ਜਿਵੇਂ ਵੀ ਲੋੜ ਹੋਊਗੀ ਫਿਰ ਅਸੀਂ ਪ੍ਰਧਾਨ ਸਾਹਿਬ ਨੂੰ ਉਸ ਹਿਸਾਬ ਨਾਲ ਦੱਸਾਂਗੇ।
ਠੀਕ ਹੈ।
ਤੇ ਸਰ, ਇਸ ਰਿਗਾਰਡਿੰਗ ਤੁਸੀਂ ਕੋਈ ਅੱਗੇ ਦਾ ਰੁਖ ਅਪਣਾਇਆ ਹੈਗਾ ਜਿਵੇਂ ਕੋਈ ਮਾਨਯੋਗ ਕੋਰਟ ਦੇ ਵਿੱਚ?
ਮੈਂ ਕਿਹਾ ਜੀ ਹਾਈ ਕੋਰਟ ਦਾ ਦੇਖੋ ਸਾਡੀ ਜਿਹੜੀ ਲੀਗਲ ਟੀਮ ਆ ਪਹੁੰਚ ਚੁੱਕੀ ਹੈ ਅਕਾਲੀ ਦਲ ਦੀ।
ਠੀਕ ਹੈ।
ਇਹ ਜਿਵੇਂ ਤਰਨਤਾਰਨ ਦੇ ਵਿੱਚ ਦੋ ਦੋ ਐਸਐਸਪੀ, ਦੋ ਦੋ ਡੀਐਸਪੀ ਸਸਪੈਂਡ ਹੋਏ ਨਾ, ਉਰੇ ਵਾਲੇ ਵੀ ਤਿਆਰ ਰਹਿਣ, ਉਰੇ ਵਾਲਿਆਂ ਦਾ ਵੀ ਐਂ ਨਿਬੜਾਂਗੇ ਕੰਮ। ਦੂਆ ਨੰਬਰ ਬਾਕੀ ਉਹ ਵੀ ਕਿਹੜੇ ਬਾਹਲਾ ਕੁੰਭ ਵਾਲਾ ਮੇਲਾ ਤਾਂ ਹੈ ਨਹੀਂ, ਹੁਣ ਮਹੀਨੇ 5-7 ਦੀ ਉਹ ਖੇਡ ਆ। ਕਿ ਚੋਰੀ ਦਾ ਕੰਮ ਵੀ ਦੇਖੋ ਘਨੌਰ 'ਚ ਹੀ ਹੁੰਦਾ, ਜਿੱਥੇ ਟਰਾਲੀਆਂ ਚੋਰੀ ਕਿਸਾਨਾਂ ਦੀਆਂ ਘਨੌਰ 'ਚ ਹੋਈਆਂ ਤੇ ਆਮ ਆਦਮੀ ਪਾਰਟੀ ਦੇ ਵਰਕਰ, ਸਰਪੰਚ, ਨਗਰ ਕੌਂਸਲਾਂ ਦੇ ਪ੍ਰਧਾਨਾਂ ਦੇ ਘਰੋਂ ਬਰਾਮਦ ਹੋਈਆਂ। ਕੱਲ੍ਹ ਇੱਕ ਸਾਡੇ ਅਕਾਲੀ ਦਲ ਦੇ ਵਰਕਰ ਦਾ ਦਫ਼ਤਰ ਇੰਚਾਰਜ ਘਨੌਰ ਤੋਂ, ਅਸੀਂ ਰਾਤ ਕੰਪਲੇਂਟ ਵੀ ਕਰਕੇ ਆਏ ਸਾਰੇ ਥਾਣੇ ਵਿੱਚ ਜਾ ਕੇ, ਉਹਦਾ ਫੋਨ ਖੋਹ ਲਏ ਗਏ। ਮਤਲਬ ਕਦੇ ਤੁਸੀਂ ਟਰਾਲੀਆਂ ਚੋਰੀ ਕਰ ਲੈ ਜਾਂਦੇ ਹੋ, ਕਦੇ ਤੁਸੀਂ ਫੋਨ ਖੋਹ ਲੈ ਜਾਂਦੇ ਹੋ। ਮਤਲਬ ਇਹ ਪਾਰਟੀ ਆ ਕਿ ਚੈਨੀ ਚੋਰ ਗਰੋਹ ਆ ਇਹ?
ਹੈਰਾਨੀ ਤਾਂ ਇਸ ਗੱਲ ਦੀ ਹੈ ਕਿ ਤੁਸੀਂ ਭਾਈ ਇਹ ਹੈ ਕੇਜਰੀਵਾਲ ਦੀ ਕੱਟੜ ਇਮਾਨਦਾਰ ਪਾਰਟੀ, ਜਿਹੜੀ ਟਰਾਲੀਆਂ ਚੋਰੀ ਕਰਨ ਦੇ ਵਿੱਚ, ਫੋਨ ਚੋਰੀ ਕਰਨ ਦੇ ਵਿੱਚ, ਫੋਨ ਖੋਹਣ ਦੇ ਵਿੱਚ, ਲੁੱਟਾਂ ਖੋਹਾਂ ਕਰਨ ਦੇ ਵਿੱਚ, ਤੇ ਜਿਹੜੇ ਉਹ ਇੰਦਰਜੀਤ ਸਿੰਘ ਸਿਆਲੂ ਦੇ ਨਾਲ ਹੋਰ ਨੌਜਵਾਨ ਸੀ, ਸਾਰੇ ਉਹ ਚੈਨੀ ਚੋਰ ਤੇ ਮੈਂ ਕਹਿੰਦਾ ਨਸ਼ਈ ਕਿਸਮ ਦੇ ਬੰਦੇ ਸੀ, ਜਿਨ੍ਹਾਂ ਨੇ ਧੀਆਂ ਭੈਣਾਂ ਨੂੰ ਧੱਕੇ ਮਾਰੇ। ਇਹ ਹੁਣ ਹਲਕਾ ਘਨੌਰ ਦੇ ਵੋਟਰ ਦੇਖਣ, ਖਾਸ ਕਰਕੇ ਮਹਿਲਾਵਾਂ, ਕਿ ਜਿਵੇਂ ਮਹਿਲਾਵਾਂ ਨੂੰ ਇੱਥੇ ਆਮ ਆਦਮੀ ਪਾਰਟੀ ਦੇ ਗੁੰਡਿਆਂ ਨੇ ਕੈਂਡੀਡੇਟਾਂ ਨੂੰ, ਚਾਹੇ ਉਹ ਸਾਡੀ ਪਾਰਟੀ ਦੇ ਅਕਾਲੀ ਦਲ ਦੇ ਸੀ, ਚਾਹੇ ਦੂਜੀਆਂ ਪਾਰਟੀਆਂ ਦੇ ਵਿਰੋਧੀ ਪਾਰਟੀਆਂ ਦੇ ਸੀਗੇ, ਧੀਆਂ ਭੈਣਾਂ ਨੂੰ ਧੱਕੇ ਮਾਰੇ, ਇਹ ਬਹੁਤ ਮੰਦਭਾਗਾ। ਤੇ ਮੈਂ ਸਮਝਦਾ ਕਿ ਇਹ ਜਿਹੜੀ ਪਾਰਟੀ ਆ ਕ੍ਰਿਮੀਨਲ ਪਾਰਟੀ ਆ। ਤੇ ਅੱਜ ਹਾਲਾਤ ਇਹ ਨੇ ਕਿ ਜਦੋਂ ਐਸਐਸਪੀ ਇਹ ਕਹੇ ਕਿ ਸਰਕਾਰ ਦੀ ਡਾਇਰੈਕਸ਼ਨ ਹੈ ਕਿ ਆਪਾਂ ਨੇ ਭਾਈ ਇੱਥੇ ਕੋਹਰਾਮ ਮਚਾਉਣਾ, ਤਾਂ ਹੁਣ ਕੈਂਡੀਡੇਟ ਨੂੰ ਇੱਥੇ ਤੱਕ ਨਹੀਂ ਆਉਣ ਦਿੱਤਾ ਜਾ ਰਿਹਾ, ਤਾਂ ਫਾਰਮ ਭਰਨਗੇ ਨਾ। ਹੁਣ ਵੈਸੇ ਤਾਂ ਅਸੀਂ ਕਿੰਨੇ ਕੈਂਡੀਡੇਟ ਤਾਂ ਜਿਹੜੇ ਆਏ ਅੰਦਰ ਭੇਜਤੇ, ਬਾਕੀ ਕੈਂਡੀਡੇਟ ਕਈ ਫੋਨ ਬੰਦ ਕਰੀ ਬੈਠੇ ਨੇ, ਕਿਉਂਕਿ ਜਿਵੇਂ ਇੱਧਰ ਸਾਡੇ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ ਸਾਧੂ ਸਿੰਘ ਜੀ ਨੇ ਦੱਸਿਆ ਕਿ ਇਹਨਾਂ ਦੇ ਖਾਸ ਕਰਕੇ ਜ਼ੋਨ ਦੇ ਕੈਂਡੀਡੇਟ ਜਿਹੜੇ ਉਹਦੇ ਨੇੜੇ ਜਿਨ੍ਹਾਂ ਦੀ ਜ਼ਿੰਮੇਵਾਰੀ ਸੀ, ਉਹ ਉਹਨਾਂ ਨੂੰ ਗੱਡੀਆਂ ਲਾ ਕੇ ਧਮਕਾ ਕੇ ਪਿੱਛੇ ਭਜਾਇਆ ਗਿਆ।
ਕੱਲ ਘਨੌਰ ਬਲਾਕ ਦੇ 16 ਕੈਂਡੀਡੇਟ ਸਾਡੇ, ਸ਼ੰਭੂ ਬਲਾਕ ਦੇ 19 ਚੋਂ 12 ਕੈਂਡੀਡੇਟ ਅਸੀਂ ਇੱਥੇ ਪਹੁੰਚੇ ਸੀ। ਕੱਲ ਲਗਭਗ ਸਾਡੇ 8 ਦੇ ਕਰੀਬ ਹੈ ਜਿਹੜੀ ਨੋਮੀਨੇਸ਼ਨ ਉਹ ਫਾਈਲ ਹੋਈ ਹੈ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦੀ। ਇਹਨਾਂ ਨੇ ਬਾਕੀ ਕੈਂਡੀਡੇਟਾਂ ਦੇ ਸਾਡੇ ਕੱਲ ਕਾਗਜ਼, ਜੋ ਆਮ ਆਦਮੀ ਪਾਰਟੀ ਦੇ ਗੁੰਡੇ ਅੰਦਰ ਬੈਠੇ ਸੀ, ਉਹਨਾਂ ਨੇ ਸਾਡੇ ਬੀਜੇਪੀ ਦੇ ਜੋ ਕੈਂਡੀਡੇਟ ਸੀ ਉਹਨਾਂ ਦੇ ਕਾਗਜ਼ ਪਾੜਤੇ, ਗੁੰਡਾਗਰਦੀ ਕੀਤੀ। ਪੁਲਿਸ ਨੇ ਬਿਲਕੁਲ ਮੂਕ ਦਰਸ਼ਕ ਬਣ ਕੇ ਇਹ ਸਾਰਾ ਇਹ ਜਿਹੜਾ ਕਾਰਜਕ੍ਰਮ ਹੈ ਦੇਖਿਆ। ਉਹ ਇੰਨੀ ਗੁੰਡਾਗਰਦੀ, ਇੰਨਾ ਜੋ ਘਨੌਰ ਦਾ ਮਾਹੌਲ ਖਰਾਬ ਅੱਜ ਤੋਂ ਪਹਿਲਾਂ ਕਦੇ ਨਹੀਂ ਹੋਇਆ। ਜਿਹੜੇ ਹਾਲਾਤ ਹੁਣ ਬਣੇ ਹੋਏ ਨੇ ਘਨੌਰ ਦੇ, ਅੱਜ ਤੋਂ ਪਹਿਲਾਂ ਕਦੇ ਨਹੀਂ ਹੋਏ। ਅੱਜ ਦੁਬਾਰਾ ਅਸੀਂ ਜਿਨ੍ਹਾਂ ਕੈਂਡੀਡੇਟਾਂ ਦੇ ਸਾਡੇ ਪੇਪਰ ਕੱਲ ਪਾੜੇ ਸੀ, ਅੱਜ ਦੁਬਾਰਾ ਉਹਨਾਂ ਕੈਂਡੀਡੇਟਾਂ ਨੂੰ ਲੈ ਕੇ ਅੰਦਰ ਅਸੀਂ ਭੇਜੇ ਨੇ। ਹੁਣ ਇਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਅਸੀਂ ਆਮ ਆਦਮੀ ਪਾਰਟੀ ਦੇ, ਭਾਵੇਂ ਉਹ ਵਿਧਾਇਕ ਹੋਣ, ਭਾਵੇਂ ਇਹਨਾਂ ਦੇ ਵਰਕਰ ਹੋਣ, ਕਿ ਜਿਹੜਾ ਇਹ ਨਿਉਂਦਾ ਪਾ ਰਹੇ ਨੇ ਨਾ, ਇਹਨਾਂ ਤੋਂ 10 ਗੁਣਾ ਨਾ ਮੋੜਿਆ ਨਾ, ਸਾਡਾ ਨਾਮ ਬਦਲ ਦਿਓ।
भाई, इलेक्शन कमीशन को हमने डाल दी, डीजीपी को हमने डाल दी, पंजाब सरकार को हमने डाल दी, इलेक्शन कमीशन पंजाब को हमने डाल दी। कोई छोड़े नहीं जहां रिट नहीं डाली, जहां डाल सकते थे, पर कोई सुनाई नहीं है। ये उनकी कौन सी सुन रहे हैं? उनकी भी नहीं सुन रहे ना।
अभी आपसे आपकी डीएसपी से बात हुई है तो डीएसपी क्या बोल रहे हैं?
डीएसपी कहता है मैं फाइल डलाता हूँ। वीडियो वायरल होगी इस बंदे की फाइल खोते की वीडियो वायरल है। ये डीएसपी सुत्ता पे है, पता क्यों नहीं था अंदर बंदे बैठे हैं। वो कास के लिए गया अंदर बंदा? कॉलेज में बैठे हैं सारे लोग, कल के बैठे हैं, क्या करें अंदर?
कुछ लाइनों में जो आपकी कैंडिडेट, आपकी पार्टी की तरफ से जो खड़े हुए हैं कैंडिडेट, उनकी तरफ से ये भी कहा जा रहा है कि आम आदमी पार्टी के जो आ रहे हैं उनको सीधा अंदर भेजा जा रहा है, हमें नहीं भेजा जा रहा।
सवेर का एक भी कागज किसी पार्टी के नहीं भरा, सिर्फ आम पार्टी के भरे हैं। हमारे बंदे 10 बजे के खड़े हैं लाइन में, इनके बंदे आए हैं 11:30 बजे। इनके 11:30 बजे के आके अंदर कागज भरे हैं, जो 10:30 बजे खड़े हैं उनको एक भी कागज नहीं भरा गया, एक भी कागज नहीं उनका भरा गया, जो सवेर के लाइन में लगे हैं।
प्रशासन धक्काशाही कर रही है।
बिल्कुल धक्काशाही कर रहे हैं, बिल्कुल धक्काशाही कर रहे हैं।